I'm going to

ਜੜੀ ਜੂ ਨਹੀਂ ਬੋਲਣਾ ਪਿਆ ਪਕੌੜਿਆਂ ਵਾਲਾ ਕੀ ਬਾਤ ਹੈ ਕਾਚਾ ਚਾਚਾ ਨਾ ਮਾਇ ਜੀ ਨਹੀਂ ਦੋ ਪਕੌੜੇ ਮੱਕੜਨੇ ਜਨਾ ਬੱਚੋ ਖਲਾ ਆ ਮਾ ਕੁਛ ਲੈ ਕੇ ਚੰਗੇ ਚੰਗੇ ਪਕੌੜੇ ਹੁਣ ਹੈ ਭਾਈਆ ਭਾਈਆ ਅੱਛਾ ਅੱਛਾ ਸਲਾਮ ਚਾਹੀਦੇ ਹੋ ਸਾਡਾ ਸਲਾਮ ਦੇਣੇ ਨੇ ਭਜੀ ਹਾਂ ਜੀ ਵਾਲੇ ਕਮ ਸਲਾਮ ਸਤਿ ਸ੍ਰੀ ਅਕਾਲ ਮੇਰਾ ਨਾ ਜੀ ਕੀ ਬਾਤ ਹੈ

बन सब खिलौण जी